ਸਤਿ ਸ਼੍ਰੀ ਅਕਾਲ ਜੀ ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ ਡੇਲੇ ਜੀ ਰਾਨੀ ਦੇ ਨਾਲ ਸੋ ਅਸੀਂ ਪੁਲਿਸ ਜ਼ਿਲ੍ਹਾ ਦੇ ਹਾਣਾ ਦਿਹਾਤੀ ਦੇ ਵਿੱਚ ਪਹੁੰਚੇ ਹਾਂ ਜੀ ਪੁਲਿਸ ਲੈਣ ਦੇ ਵਿੱਚ ਪਹੁੰਚੇ ਹਾਂ ਜਿੱਥੇ ਕਿ ਪੁਲਿਸ ਜ਼ਿਲ੍ਹਾ ਦੇ ਹਾਣਾ ਦਿਹਾਤੀ ਦੇ ਸੀਆਈਏ ਵੱਲੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਹੀਰੋਇਨ ਬਰਾਮਦ ਕੀਤੀ ਗਈ ਹੈ 3 ਕਿਲੋ 34 ਗ੍ਰਾਮ ਹੀਰੋਇਨ ਦੇ ਸਮੇਤ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਵਿੱਚ ਇੱਕ ਐਥਿਆਨੇ ਰੈਕੋਰਡ ਦਾ ਰਹਿਣ ਵਾਲਾ ਸੀਗਾ ਤੇ ਦੋ ਮੁੰਡੇ ਜਗਰਾਉਂਦੇ ਰਹਣ ਲੱਗੇ ਸਨ ਅਤੇ ਇੱਕ ਕਮਲਸਰ ਏਰੀਆ ਦਾ ਰਹਿਣ ਵਾਲਾ ਸੀਗਾ ਪੁਲਿਸ ਵੱਲੋਂ ਜਿਹੜਾ ਨਾ ਦਿੱਤੀ ਵਿੱਚ ਐਸਐਸਬੀ ਡਾਕਟਰ ਅਨਕੁਰ ਗੁਪਤਾ ਜੀ ਆਪਣੀ ਪ੍ਰੈਸ ਕਾਨਫਰੰਸ ਵਿੱਚ ਇਹਨਾਂ ਦੀ ਜਾਣਕਾਰੀ ਦੇ ਰਹੇ ਆ ਜੁੜੇ ਰਿਹਾ ਸਾਡੇ ਚੈਨਲ ਦੇ ਨਾਲ ਅੱਜ ਪ੍ਰੈਸ ਕਾਨਫਰੰਸ 'ਤੇ ਅ ਅਪਨ ਨੂੰ ਜਿਵੇਂ ਪਤਾ ਹੀ ਹੈ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਤੇ ਕਾਰਵਾਈਆਂ ਚੱਲ ਰਹੀਆਂ ਨੇ ਸਾਡਾ ਯੁੱਧ ਨਸ਼ਿਆਂ ਵਿਰੁੱਧ ਫੇਜ਼ 2 ਤੇ ਨਾਲ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਕਮਿਸ਼ਨ ਮੋਰ ਦੇ ਤਹਿਤ ਆਪਾਂ ਸਾਰੇ ਲੱਗੇ ਹੋਏ ਆ ਉਸੇ ਲੜੀ ਦੇ ਵਿੱਚ ਲੁਧਿਆਣਾ ਦੇ ਹਾਤੀ ਪੁਲਿਸ ਨੂੰ ਕੱਲ ਇੱਕ ਬੜੀ ਚੰਗੀ ਸਫਲਤਾ ਮਿਲੀ ਜਦੋਂ ਸਾਡੀ ਸੀਆਈਏ ਦੀ ਟੀਮ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਡੀਐਸਪੀਡੀ ਇੰਚਾਰਜ ਸੀਆਈਏ ਉਹਨਾਂ ਦੀ ਟੀਮ ਨੇ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਆਪਾਂ ਚਾਰ ਬੰਦੇ ਜਿਹੜਾ ਤਲਵੰਡੀ ਰਾਏ ਪਿੰਡ ਪਹਿਲਾਂ ਸਾਡਾ ਸਦਰ ਹਾਈ ਕੋਰਟ ਦਾ ਉੱਥੇ ਆਪਾਂ ਇਹਨਾਂ ਨੂੰ ਰਾਉਂਡ ਆਪ ਕੀਤਾ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਸਵਿਫਟ ਗੱਡੀ ਤੇ ਆ ਰਹੇ ਸੀ ਰੰਗ ਚਿੱਟੇ ਗੱਡੀ ਦੇ ਤੇ ਉਸ ਦੇ ਵਿੱਚੋਂ ਆਪਾਂ ਨੂੰ ਚੈਕਿੰਗ ਕਰਨ ਤੇ ਨਾ ਉਹ ਲੋਕ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ ਜਿਹਦੀ ਕੋਲ ਜਿਹੜਾ ਟੋਟਲ ਉਹਦੀ ਕੁਆਂਟੀਟੀ ਹੈਗੀ ਉਹ 3 ਕਿਲੋ ਤੇ 34 ਗ੍ਰਾਮ ਤੇ ਨਾਲ ਹੀ ਨਾਲ ਇੱਕ ਅਸਲਾ ਵੀ ਬਰਾਮਦ ਹੋਇਆ ਹੈ ਜਿਹੜਾ ਬਕੀਬੋਰ ਦਾ ਇੱਕ ਪਿਸਟਲ ਹੈਗਾ ਦੇਸੀ ਨਾਲ ਇੱਕ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ ਤੇ ਇਹਦੇ ਨਾਲ ਹੀ 30000 ਰੁਪਏ ਦੀ ਡਰਗ ਮਨੀ ਰਿਕਵਰ ਹੋਈ ਹੈ ਸੋ ਇੱਕ ਵੱਡੀ ਸਫਲਤਾ ਹੈਗੀ ਹੈ ਜਿਹੜਾ ਸਾਡਾ ਆਨਗoing ਆਪਰੇਸ਼ਨਸ ਹੈ ਉਹਦੇ ਵਿੱਚ ਲੁਧਿਆਣਾ ਦੇ ਹੱਤੀਪੁਰ ਦੀ ਸੀ ਇਹ ਜਿਹੜੇ ਜੀ ਤਿੰਨ ਬੰਦੇ ਹੈਗੇ ਆ ਇੱਕ ਸਾਡਾ ਮੇਨ ਬੋਬੀ ਜਸਵਿੰਦਰ ਉਸ ਬੋਬੀ ਐਤਿਆਨੇ ਪਿੰਡ ਦਾ ਰਹਿਣ ਵਾਲਾ ਹੈ ਜੀ ਇਸ ਤੇ ਪਹਿਲਾਂ ਵੀ ਇੱਕ ਕਰੀਬ 6 ਪਰਚੇ ਦਰਜ ਹੈ ਇਹਦੇ ਵਿੱਚ ਉਹ ਇਹ ਦੋ ਚ ਇਵਨ ਸਾਨੂੰ ਵਾਂਟਡ ਵੀ ਸੀਗਾ ਸੋ ਇਹ ਇੱਕ ਵੱਡੀ ਕੈਚ ਹੈਗੀ ਹੈ ਮੈਂ ਇਹਨੂੰ ਕਹੂੰਗਾ ਇਹ ਨਾਲ ਦੀ ਨਾਲ ਇਹਦਾ ਇੱਕ ਡਰਾਈਵਰ ਸੀਗਾ ਪ੍ਰਿੰਸ ਜਿਹੜਾ ਗੱਡੀ ਚਲਾਉਂਦਾ ਸੀ ਉਹਨੂੰ ਇਹ ਕੁਝ ਪੈਸੇ ਦਿੰਦਾ ਸੀ ਇਹ ਇਸੇ ਸਮਾਨ ਵੇਚਣ ਲਈ ਕਿ ਨਾਲ ਇੱਕ ਹੋਰ ਬੰਦਾ ਸੀ ਫੜਿਆ ਜਿਹੜਾ ਕਿ ਜਗਰਾਉਂ ਦਾ ਰਹਿਣ ਵਾਲਾ ਹੈ ਉਦੇ ਉੱਤੇ ਵੀ ਪਹਿਲਾਂ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਮਕਦਮਾ ਹੈ ਰਾਹੁਲ ਹੈ ਉਹਦਾ ਨਾਮ ਸੋ ਇਹ ਤਿੰਨ ਬੰਦੇ ਜਗਰਾਉ ਜ਼ਿਲ੍ਹੇ ਦੇ ਹੈਗੇ ਨੇ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਸਪਲਾਈਅਰ ਸੀ ਉਹ ਵੀ ਇਹਨਾਂ ਨਾਲ ਹੀ ਸੀਗਾ ਕੱਲ ਜਦੋਂ ਰਾਉਂਡ ਅਪ ਕੀਤਾ ਤੇ ਉਹ ਉਹ ਓਟਾਰੀ ਅ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਸੋ ਬੇਸਿਕਲੀ ਇਹਨਾਂ ਦੇ ਜੋ ਸਾਨੂੰ ਪ੍ਰੀਲੀਮਨਰੀ ਪੁੱਛ ਤੇ ਕੁਝ ਕੁਝ ਪਤਾ ਚੱਲਿਆ ਹੈ ਉਹ ਇਹ ਹੀ ਹੈ ਵੀ ਇਹ ਕ੍ਰਾਸ ਬਾਰਡਰ ਜਿਹੜਾ ਹੈਗਾ ਪਾਕਿਸਤਾਨ ਤੋਂ ਮੰਗਾ ਕੇ ਇਹ ਅੱਗੇ ਸਪਲਾਈ ਕਰਦੇ ਸੀਗੇ ਤੋ ਇਹ ਕਾਫੀ ਮੈਂ ਕਹੂੰਗਾ ਇੰਪੋਰਟੈਂਟ ਅਚੀਵਮੈਂਟ ਹੈਗੀ ਹੈ ਸੀਆਈਏ ਦੀ ਟੀਮ ਦੀ ਪਹਿਲਾਂ ਵੀ ਇਹਨਾਂ ਨੂੰ ਬੁਲਾ ਚੁੱਕੇ ਆ ਸਰ ਇਤਨਾ ਦੀ ਰਿਮਾਂਡ ਨੂੰ ਲੈ ਕੇ ਜੀ ਬਿਲਕੁਲ ਜਿਵੇਂ ਪਹਿਲਾਂ ਵੀ ਇਹਨਾਂ ਨੇ ਡੈਫੀਨਿਟਲੀ ਹੁਣ ਬਾਕੀ ਅਸੀਂ ਰਿਮਾਂਡ ਇਹਨਾਂ ਦਾ ਲੈ ਰਹੇ ਆਂ ਕੋਰਟ ਵਿੱਚ ਪੇਸ਼ ਕਰਕੇ ਡਿਟੇਲਸ ਪਤਾ ਚੱਲੂਗਾ ਬਟ ਜੇ ਤੁਸੀਂ ਦੇਖੋ ਰਾਹੁਲ ਤੇ ਵੀ ਕਮਰਸ਼ੀਅਲ ਕੁਆਨਟੀਟੀ ਦਾ ਪਹਿਲਾ ਮੁਕੱਦਮਾ ਹੈ ਜਸਵਿੰਦਰ ਦੇ 6 ਪਰਚੇ ਦਰਜ ਐ ਸੋ ਇਹ ਪ੍ਰੀਲੀਮਿਨਰੀ ਪੁਜਬੀ ਚ ਇਹਨਾਂ ਨੇ ਮੰਨਿਆ ਵੀ ਇਹ ਵੀ ਪਹਿਲਾ ਵੀ ਇਦਾਂ ਦੀ ਕਾਰਵਾਈਆਂ ਇਹਨਾਂ ਨੇ ਕੀਤੀਆਂ ਨੇ ਸੋ ਬਾਕੀ ਦਾ ਡਿਟੇਲ ਹੁਣ ਅਸੀਂ ਇਹਨਾਂ ਦਾ ਫੋ ਟੈਕਨੀਕਲ ਐਨਾਲਿਸਿਸ ਸਾਰਾ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਇਹਨਾਂ ਵਿੱਚ ਅਸੀਂ ਡੀਪ ਡੀਪਲੀ ਡਿਗ ਕਰਕੇ ਤੇ ਕਾਫੀ ਖੁਲਾਸੇ ਹੋਰ ਹੋਣ ਦੀ ਉਮੀਦ ਜਿਹੜਾ ਅਸਲਾ ਜੀ ਉਹ ਨਜਾਇਜ਼ ਹੈ ਜਾਂ ਦੋ ਗੋਨਮਾ ਜੀ ਬਿਲਕੁਲ ਉਹ ਨਜਾਇਜ਼ ਹੈਗੇ ਬਾਕੀ ਉਹ ਇਹ ਕਰਦੇ ਇਸ ਸਮਾਈ ਕਰਦੇ ਸੀ ਜੀ ਇਹ ਜਿਹੜਾ ਇਹ ਜ਼ਿਆਦਾ ਇਹਨਾਂ ਦੀ ਜਿਹੜੀ ਏਰੀਆ ਆਫ ਆਪਰੇਸ਼ਨ ਹੈਗਾ ਜੀ ਉਹ ਰਾਇਕੋਟ ਦਾ ਏਰੀਆ ਸਗਾ ਜੀ ਜੀ ਪਹਿਲਾਂ ਬੇਲ ਤੇ ਸੀ ਜੀ ਇਹ ਜਿਹੜੇ ਕੇਸ ਪਹਿਲਾਂ ਹਾਂ ਪਹਿਲਾਂ ਇਹ ਜਿਹੜੇ 4 ਕੇਸਾਂ ਚ ਬੇਲ ਤੇ ਸੀਗਾ ਜਿਹੜੇ 2 ਕੇਸਿਸ ਹੈ ਉਹਦੇ ਵਿੱਚ ਵਾਂਟਡ ਸੀਗਾ ਜਿਹੜਾ ਜਸਵਿੰਦਰ ਉਸ ਬੌਬੀ ਆ ਕੇ ਠੀਕ ਹੈ ਜੀ ਸਪਲਾਈ ਚੇਨ ਤੋਂ ਨੇ ਹਾਂ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ ਤਿੰਨ ਬੰਦੇ ਸੀ ਇਹਨਾਂ ਦੇ ਪਿੱਛੇ ਜਿਹੜਾ ਬੰਦਾ ਸੀ ਫੜਿਆ ਔਰ ਅਟਾਰੀ ਵਾਲਾ ਉਹ ਹਰਪ੍ਰੀਤ ਹੈ ਉਹਦਾ ਨਾਮ ਉਹ ਹੈਗਾ ਤੇ ਉਹਦੇ ਪਿੱਛੇ ਹੁਣ ਕੌਣ ਹੈਗਾ ਜਿਹਦੇ ਸਿੱਧਾ ਪਾਕਿਸਤਾਨ 'ਚ ਟੱਚ ਹੋਊਗਾ ਜਿਹੜਾ ਮੇਨ ਸਪਲਾਇਰ ਜਿਹਨੂੰ ਆਪਾਂ ਕਹਿ ਦਿੰਦੇ ਆ ਜਿਹੜਾ ਕੋਰੀਅਰ ਦਾ ਕੰਮ ਕਰਦੇ ਆ ਜਿਹੜੇ ਬਾਰਡਰ ਤੋਂ ਮੰਗਾਉਂਦੇ ਨੇ ਡਰੋਨ ਰਾਹੀਂ ਜਾਂ ਇਵਨ ਹਿਊਮਨਸ ਰਾਹੀਂ ਵੀ ਸਮਗਲਿੰਗ ਹੁੰਦੀ ਹੈ ਸੋ ਉਹ ਕਿਹੜਾ ਬੰਦਾ ਹੈਗਾ ਉਹ ਆਪਾਂ ਹੁਣ ਜਿਹੜੇ ਹਰਪ੍ਰੀਤ ਹੈ ਉਹ ਉਹਦੀ ਪੁਛਗੀ ਸਾਨੂੰ ਪੂਰੀ ਉਮੀਦ ਹੈ ਵੀ ਆਪਾਂ ਨੂੰ ਪਤਾ ਚੱਲ ਜਾਊਗਾ ਉਹਦਾ ਫੋਨ ਫ ਸਾਰਾ ਵੀ ਉਹਦੇ ਵਿੱਚ ਕਿਹੜੇ ਬੰਦਿਆਂ ਦੇ ਟੱਚ ਚ ਹੈਗਾ ਉਹ ਹੋਰ ਬਾਰਡਰ ਦੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਤਫਤੀਸ਼ ਚ ਹੋਰ ਇਹਦੇ ਵਿੱਚ ਅਰੈਸਟ ਡੈਫੀਨਿਟਲੀ ਹੋਣੀ ਹੈ ਠੀਕ ਹੈ ਪਰ ਕੁਝ ਮਾਊਂਟਰ ਹੋ ਗਿਆ ਲੱਗੇ ਮਾਊਂਟ ਬਾਈਸ ਪੰਜ ਕਰੋੜ ਦੇ 30 ਕਰੋੜ ਦੀ ਹੁੰਦੀ ਹੈ ਇੰਟਰਨੈਸ਼ਨਲ ਨਹੀਂ ਉਹ ਦੇਖੋ ਮੈਂ ਫੇਰ ਉਹੀ ਕਹੂੰਗਾ ਜੀ ਉਹ ਸਾਡਾ ਪਰਪਸ ਨਹੀਂ ਹੈ ਵੀ ਆਪਾਂ ਉਹਨੂੰ ਕੁਆਂਟੀਫਾਈ ਕਰੀਏ ਸਾਡਾ ਤਾਂ ਇਹ ਹੈ ਵੀ ਜਿਹੜੇ ਇਹ ਚੇਨ ਇੰਪੋਰਟੈਂਟ ਚੇਨ ਸਪਲਾਈ ਚੇਨ ਸੀਗੀ ਆਪਣੇ ਡਿਸਟ੍ਰਿਕਟ ਦੀ ਜਿਹੜੀ ਇੱਕ ਕਰਾਸ ਬਾਰਡਰ ਆ ਰਹੀ ਸੀ ਆਪਾਂ ਉਹਨੂੰ ਤੋੜਨ ਚ ਕਾਮਯਾਬ ਹੋਏ ਤੇ ਇੱਕ ਮੈਚ ਲਗਾ ਕਰਨਾ ਚਾਹਨਾ ਸਾਡੀ ਸਾਰੀ ਹੀ ਟੀਮ ਦਾ ਤੇ ਇੱਕ ਵਧੀਆ ਇੱਕ ਅਚੀਵਮੈਂਟ ਹੈਗੀ ਹੈ ਥੈਂਕ ਯੂ